ਤੇ ਖੇਤਾਂ 'ਚ ਕਣਕ ਦੀ ਨਾੜ ਨੂੰ ਲਾਈ ਅੱਗ ਨੇ ਅਜਿਹਾ ਭੜਥੂ ਪਾਇਆ ਕਿ ਕਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਜੀ ਹਾਂ, ਕਿਸਾਨ ਵੱਲੋਂ ਖੇਤਾਂ 'ਚ ਕਣਕ ਦੀ ਨਾੜ ਨੂੰ ਅੱਗ ਲਾਈ ਗਈ, ਜੋ ਕਿ ਕੋਲ ਬਣੇ ਪਨਸਪ ਦੇ ਗੋਦਾਮਾਂ ਵਿੱਚ ਆ ਪਹੁੰਚੀ। ਇਸ ਦੌਰਾਨ ਗੋਦਾਮ 'ਚ ਰੱਖੇ ਲੱਕੜ ਅਤੇ ਪਲਾਸਟਿਕ ਦੇ ਕ੍ਰੇਟ ਸਣੇ ਅੱਗ ਨੇ ਗੋਦਾਮਾਂ ਦੇ ਅੰਦਰ ਵੀ ਭੜਥੂ ਪਾਇਆ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਮੁਲਾਜ਼ਮਾਂ ਨੂੰ ਅਤੇ ਫਾਇਰ ਬ੍ਰਿਗੇਡ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਰੀਬ ਪੰਜ ਗੱਡੀਆਂ ਲੱਗੀਆਂ ਇਸ ਅੱਗ ਤੇ ਕਾਬੂ ਪਾਉਣ ਦੇ ਲਈ, ਜਿਸ ਤੋਂ ਬਾਅਦ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਆਖਿਰਕਾਰ ਕਾਬੂ ਪਾਇਆ ਗਿਆ।
ਬੜੀ ਭਵਨ ਵਾਲੇ ਆ ਨਾ ਜਿਹੜੇ, ਉਹ ਆਪਣੀ ਪੈਪ ਨਾਲ ਉਹ ਗਿੱਲੇ ਕਰਨ ਦੇ ਆ ਲੱਕੜ ਵਾਲੇ, ਪਰ ਅੱਗ ਬੜੀ ਸ਼ਟਰ ਪੈ ਜਾਂਦੀ ਆ।
ਧੂੰਆਂ ਉਧਰੋਂ ਵੀ ਨਿਕਲ ਆਇਆ ਵਾ, ਫੇਰ ਵੱਧ ਗਈ ਅੱਗ ਉਧਰ।
ਓਏ ਕੋਈ ਬਾਲਟੀ ਬੂਲਟੀ ਲੈ ਜਾਓ ਨਾਲ, ਪਾਣੀ ਉੱਥੇ ਹੈਗਾ, ਬਾਲਟੀ ਲੈ ਜਾਓ ਨਾਲ।
ਉਹ ਪੈ ਗਈ ਅੰਦਰ ਮੇਰੇ ਹਿਸਾਬ ਨਾਲ, ਉਹ ਵੇਖ।
ਹਾਂਜੀ,
ਅੰਦਰ ਪੈ ਗਈ ਅੱਗ। ਉਹ ਹਾਂ, ਕਣਕ ਸੜਨੀ ਵਾਲਾ ਵੀ ਹੁਣ।
ਤੇ ਮਾਮਲਾ ਗੁਰਦਾਸਪੁਰ ਪੰਡੋਰੀ ਰੋਡ ਤੇ ਬਣੇ ਪਨਸਪ ਦੇ ਗੁਦਾਮਾਂ ਦਾ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਖੇਤਾਂ 'ਚ ਅੱਗ ਲਗਾਈ ਗਈ ਅਤੇ ਇਹ ਅੱਗ ਪਨਸਪ ਦੇ ਗੁਦਾਮਾਂ 'ਚ ਪਹੁੰਚ ਗਈ, ਜਿਸ ਨਾਲ ਪਨਸਪ ਦੇ ਗੁਦਾਮ ਅੰਦਰ ਰੱਖੇ ਲੱਕੜ ਅਤੇ ਪਲਾਸਟਿਕ ਦੇ ਕਰੇਟਾਂ ਨੂੰ ਅੱਗ ਲੱਗ ਜਾਣ ਕਾਰਨ ਅੱਗ ਗੁਦਾਮ ਅੰਦਰ ਪੂਰੀ ਤਰ੍ਹਾਂ ਦੇ ਨਾਲ ਫੈਲ ਗਈ, ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਕਰੀਬ ਪੰਜ ਗੱਡੀਆਂ ਮੌਕੇ ਤੇ ਪਹੁੰਚੀਆਂ, ਜਿਸ ਤੋਂ ਬਾਅਦ ਅੱਗ ਤੇ ਮੁਸ਼ੱਕਤ ਨਾਲ ਕਾਬੂ ਪਾਇਆ ਗਿਆ। ਉਧਰ ਪਨਸਪ ਗੁਦਾਮ ਮੁਲਾਜ਼ਮਾਂ ਨੇ ਕਿਸਾਨ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਜਸਵੀਰ ਕੌਰ ਗਡਾਊਨ ਆ ਪਨਸਪ ਦਾ। ਆਪਣੇ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ, ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਉੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ, ਜਿਹੜਾ ਲਾਗੇ ਨਾਰਸ ਪਏ ਆ, ਉਹਨਾਂ ਨੇ ਅੱਗ ਲਾਤੀ ਇੱਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ। ਤੇ ਉਸ ਤੋਂ ਬਾਅਦ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਅੱਗ ਨੇ ਜ- ਚੰਗੀ ਜ਼ੋਰ ਨਾਲ ਅੱਗ ਫੜ ਲਈ, ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗ ਗਈ ਗਡਾਊਨ ਨੂੰ, ਕਰੇਟਾਂ 'ਚ, ਕਵਰਾਂ 'ਚ ਤੇ ਅੰਦਰ ਵੀ। ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ 'ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ।
ਕਿੰਨੇ ਕਰੇਟ ਹੈਗੇ ਇੱਥੇ?
ਇੱਥੇ ਤੇ ਘੱਟੋ ਘੱਟ ਆਪਣੇ ਚੌਦਾਂ ਹਜ਼ਾਰ ਕਰੇਟ ਪਏ ਆ।
ਕਿੰਨਾ ਕੁ ਸੜ ਗਿਆ ਹੋਊਗਾ?
ਇਹ ਸਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣ- ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ।
ਨੁਕਸਾਨ ਕਿੰਨਾ ਲੱਗਦਾ, ਅਨੁਮਾਨ ਕਿੰਨਾ ਲੱਗਦਾ?
ਕਾਫੀ ਨੁਕਸਾਨ ਹੋ ਗਿਆ, ਬਾਕੀ ਉਹ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਅੱਗ ਬੁਝਾਈ ਜਾ ਰਹੀ, ਕਿੰਨੀ ਗੱਡੀਆਂ ਆਈਆਂ ਫਾਇਰ ਬ੍ਰਿਗੇਡ?
ਇੱਥੇ ਚਾਰ ਗੱਡੀ, ਪ- ਪੰਜਵੀਂ ਗੱਡੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ, ਚਾਰ ਗੱਡੀਆਂ ਆ ਗਈਆਂ।
ਅੱਗ ਕਾਰਨ ਕਾਰਨ ਕੀ ਆ ਕਿ ਕਿਸਾਨ ਨੇ ਲਾਈ?
ਕਾ- ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ, ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲੱਗ- ਲਾਈ ਸੀ ਕਿਸੇ ਨੇ।
ਇਹ ਕਿ ਕਿਸਾਨ ਨੇ ਲਾਈ ਕਿ ਜਾਂ ਕਿੱਦਾਂ ਬਾਹਰੋਂ ਕਿਸੇ ਨੇ ਲਾਤੀ?
ਇਹ ਕਿਸੇ ਕਿਸਾਨ ਨੇ ਲਾਈ ਹੋਣੀ ਹੈ, ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਸਾਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਫਿਰ?
ਹਾਂ, ਕਾਬੂ ਹਜੇ ਤੱਕ ਕਾਬੂ ਪੈ ਪਿਆ।
ਉਧਰ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਮੁਤਾਬਕ ਅੱਗ ਗੋਦਾਮ ਅੰਦਰ ਪੂਰੀ ਤਰ੍ਹਾਂ ਫੈਲ ਚੁੱਕੀ ਸੀ। ਗੋਦਾਮ ਦੇ ਚਾਰੇ ਪਾਸੇ ਅੱਗ ਨੇ ਘੇਰਾ ਪਾ ਲਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅੱਗ ਤੇ ਕਾਬੂ ਪਾਉਣ ਲਈ ਬੇਹੱਦ ਮਿਹਨਤ ਕਰਨੀ ਪਈ। ਹਾਲਾਂਕਿ ਬਾਅਦ ਵਿੱਚ ਬਟਾਲੇ ਤੋਂ ਵੀ ਗੱਡੀਆਂ ਨੂੰ ਬੁਲਾਇਆ ਗਿਆ, ਜਿਸ ਵੱਲੋਂ ਕਿ ਅੱਗ ਤੇ ਕਾਬੂ ਪਾਇਆ ਗਿਆ।
ਸਾਢੇ ਗਿਆਰਾਂ ਵਜੇ ਸਾਨੂੰ ਫੋਨ ਕਾਲ ਆਉਂਦੀ ਆ ਕਿ ਪੰਡੋਰੀ ਰੋਡ ਤੇ ਐਫ ਇਹਦੇ ਪਨਸਪ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਤੀਆਂ। ਇੱਕ ਮੈਂ ਬਟਾਲੇ ਫੋਨ ਕਰਤਾ, ਬਟਾਲੇ ਨੂੰ ਗੱਡੀ ਦੋ ਮਿੰਟ 'ਚ ਆ ਰਹੀ ਆ ਇੱਥੇ। ਤੇ ਤਕਰੀਬਨ ਅੱਗ ਤੇ ਕੰਟਰੋਲ ਹੀ ਆ, ਜਿਹੜਾ ਖਤਰੇ ਵਾਲਾ ਕੰਮ ਆ ਉਹ ਟਲ ਗਿਆ।
ਅੱਗ ਨੇ ਕਿੱਥੇ ਕਿੱਥੇ ਘੇਰਾ ਪਾਇਆ, ਕਿਹੜੀ ਕਿਹੜੀ ਚੀਜ਼ ਨੇ?
ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਜੀ। ਇਹ ਤੁਸੀਂ ਵੇਖ ਸਕਦੇ ਹੋ, ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ।
ਕਿਹੜੀ ਕਿਹੜੀ ਚੀਜ਼ ਲਪੇਟ ਚ ਲਈ ਹੈ?
ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟ ਆ ਤੇ ਪਲਾਸਟਿਕ ਦੇ ਕਰੇਟ ਆ, ਇਹ ਇਹਨਾਂ ਨੂੰ ਹਜੇ ਲੱਗੀ ਅੱਗ। ਚਲੋ ਅੰਦਰ ਬਚਾਅ ਵਾ, ਕਣਕ ਕੁਣਕ ਦਾ ਬਚਾਅ ਵਾ।
ਕਿੰਨਾ ਕੁ ਨੁਕਸਾਨ ਹੈ?
ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਣਾ ਵੀ ਕੀ ਨਹੀਂ। ਸੱਤਰ ਪਰਸੈਂਟ ਕੰਟਰੋਲ ਪਾ ਲਿਆ ਜੀ, ਤੀਹ ਕੁ ਪਰਸੈਂਟ ਰਹਿ ਗਿਆ ਜੀ।
ਗੋਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ?
ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ। ਚਲੋ ਇਹ
ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਅੱਗ ਬੁਝਾਉਣ ਵਾਸਤੇ?
ਬਸ ਇੱਕ, ਅ, ਘੰਟਾ ਅੱਧਾ ਘੰਟਾ ਲੱਗਦਾ ਜੀ।
ਬੋਰੀਆਂ ਦਾ ਬਚਾਅ ਵਾ?
ਬੋਰੀਆਂ ਦਾ ਬਚਾਅ ਹੀ ਤਕਰੀਬਨ ਲੱਗਦਾ ਮੈਨੂੰ ਅਜੇ ਤੱਕ।
ਅੱਗ ਲੱਗੀ ਕਿੱਦਾਂ, ਪਤਾ ਲੱਗਾ ਤੱਕ?
ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਦਾ ਕਿੱਦਾਂ ਲੱਗੀ ਆ, ਇਹਦਾ ਇਹ ਪਤਾ ਨਹੀਂ ਲੱਗ ਸਕਦਾ।
ਤਾਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਵਿੱਚ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ, ਪਰ ਇਸ ਦੇ ਬਾਵਜੂਦ ਵੀ ਕਿਸਾਨ ਸਰਕਾਰ ਦੀ ਮੰਨਣ ਨੂੰ ਤਿਆਰ ਨਹੀਂ ਅਤੇ ਵੱਡੀ ਪੱਧਰ ਤੇ ਕਣਕ ਦੀ ਨਾੜ ਨੂੰ ਸਾੜਿਆ ਜਾ ਰਿਹਾ ਹੈ। ਬੀਤੇ ਦਿਨੀ ਗੁਰਦਾਸਪੁਰ ਵਿੱਚ ਹੀ ਪਠਾਨਕੋਟ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ ਸੀ, ਜਿੱਥੇ ਕਿ ਕਣਕ ਦੀ ਨਾੜ ਨੂੰ ਲਾਈ ਅੱਗ ਕਾਰਨ ਦੋ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ ਸੀ। ਇਹ ਦੋਵੇਂ ਟਰੱਕ ਕਣਕ ਦੇ ਭਰੇ ਹੋਏ ਸੀ ਅਤੇ ਅੱਗ ਕਾਰਨ ਟਰੱਕ ਪੂਰੀ ਤਰ੍ਹਾਂ ਸੜ ਗਏ ਸੀ, ਜਿਸ ਕਾਰਨ ਕਰੀਬ ਅੱਸੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀ। ਅਤੇ ਹੁਣ ਫਿਰ ਤੋਂ ਇੱਕ ਵਾਰ ਅਜਿਹਾ ਹੀ ਹਾਦਸਾ ਵਾਪਰਿਆ ਹੈ, ਜਿਸ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਫਿਲਹਾਲ ਕਿਸਾਨ ਖਿਲਾਫ ਕਿਹੋ ਜਿਹੀ ਕਾਰਵਾਈ ਕੀਤੀ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.